ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਸਭ ਤੋਂ ਵੱਧ ਨੇੜੇ ਰਹੇ ਹੋ ਤੇ ਤੁਹਾਨੂੰ ਕੀ ਲੱਗਦਾ ਵੀ ਉਹ ਗੋਲਕ ਕਿੱਥੇ ਵਰਤੀ ਜਾਂਦੀ ਹੈ?
ਉਹਨਾਂ ਨੇ ਮੈਨੂੰ ਬੁਲਾ ਕੇ ਜੀ ਕਹਿੰਦੇ ਵੀ ਤੂੰ ਚੋਰੀ ਕੀਤੀ ਆ, ਜੁਰਮਾਨਾ ਲੱਗੂ 6000 ਰੁਪਈਆ।
ਹੂੰ
ਮੈਂ ਪੈਸੇ ਉਹਨਾਂ ਦੇ ਅੱਗੇ ਧਰਤੇ ਅਤੇ ਉਹ ਮੈਨੂੰ ਕਹਿੰਦੇ ਤੈਨੂੰ ਨਹੀਂ ਤੇ ਕਾਰਵਾਈ ਕੀਤੀ ਜਾਊ, ਨਹੀਂ 6000 ਰੁਪਈਆ ਜੁਰਮਾਨਾ ਭਰੋ।
ਹੂੰ
ਇਹ ਗੋਲਕ ਤਾਂ ਜੀ ਆਪ ਹੀ ਵਰਤੀ ਜਾਂਦੇ ਆ, ਜਿਹੜੇ ਘੜੰਮ ਚੌਧਰੀ ਮੂਹਰੇ ਰੱਖੇ ਹੋਏ ਨੇ ਜਾਂ ਮੈਨੇਜਰ ਇੰਸਪੈਕਟਰ ਲਾ ਲਓ, ਉਹ ਇਹਨਾਂ ਦੀ ਰਲੀਆਂ ਮਿਲੀਆਂ ਹੁੰਦੀਆਂ ਸਾਰੀਆਂ ਜੀ।
ਹੂੰ
ਦੇਖੋ, ਚੋਰੀ ਉਹ ਹੁੰਦੀ ਆ ਜਾਂ ਮੈਂ ਕੋਈ ਗੋਲਕ ਤੋੜ ਲਈ, ਗੋਲਕ 'ਚੋਂ ਪੈਸੇ ਕੱਢ ਲਏ, ਜਾਂ ਮੈਂ ਕਿਸੇ ਜੇਬ ਕਤਰ ਲਈ, ਜਾਂ ਉੱਥੋਂ ਮੈਂ ਕੋਈ ਹੋਰ ਚੋਰੀ ਚੀਜ਼ ਕਰ ਲਈ।
ਹੂੰ ਜਿਨ੍ਹਾਂ ਦੇ ਉੱਤੇ ਕੁੜੀਆਂ ਨੂੰ ਛੇੜਛਾੜ ਦੇ ਵੀ ਕੁਝ ਕੁ ਲੋਕ ਦੇ ਇਲਜ਼ਾਮ ਲੱਗੇ, ਉਹਨਾਂ ਨੂੰ ਮਾਫੀਆਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ SGPC ਦੇ ਵੱਲੋਂ। ਤੇ ਇੱਕ ਬੰਨੇ ਕੋਈ ਹੈਂਡੀਕੈਪਟ ਬੰਦਾ ਜਿਹਨੂੰ ਸ਼ਾਇਦ ਪਤਾ ਨਹੀਂ ਸੀ।
ਉਹ ਸੇਵਾ ਮੈਨੂੰ ਵੀ ਲਾ ਸਕਦੇ ਸੀ। ਮੈਨੂੰ ਕਹਿੰਦੇ ਮੈਂ ਬੈਠ ਕੇ ਬਰਤਨ ਵੀ ਸਾਫ਼ ਕਰ ਸਕਦੀ, ਮੇਰੀ ਗਲਤੀ ਸੀ, ਪਰ ਉਹ ਗਲਤੀ ਨਹੀਂ ਹੈਗੀ, ਕਿਸੇ ਤੋਂ ਮਰਜ਼ੀ ਪੁੱਛਿਆ ਜਾਵੇ।
ਹੂੰ
MA ਵਗੈਰਾ ਕਰ ਰਹੇ ਨੇ ਜਾਂ ਸੰਗੀਤ ਦੀਆਂ ਕੋਈ ਵੀ ਡਿਗਰੀਆਂ ਕਰ ਰਹੇ ਨੇ, ਪਰ ਉਹਨਾਂ ਨੇ ਜੇ 8-8 ਹਜ਼ਾਰ ਦੇ ਵਿੱਚ 3-3 ਸਾਲ ਭੌਂਕਣਾ, ਉਹਨਾਂ ਲਈ ਮੈਂ ਤਾਂ ਇਹੀ ਬੇਨਤੀ ਕਰੋ, ਇਹਦੇ ਨਾਲ ਤਾਂ ਕੋਈ ਹੋਰ ਨੌਕਰੀਆਂ ਕਰ ਲਓ।
ਹੂੰ
ਹੁਣ ਵੀ ਮੇਰੇ ਬੱਚੇ 4 ਬੱਚੇ ਨੇ, 2 ਬੇਟੀਆਂ 2 ਬੇਟੇ ਆ, ਅਤੇ ਜਿਹੜਾ ਮੈਂ ਆਪ ਹੈਂਡੀਕੈਪਟ ਹਾਂ, ਮੇਰੇ ਘਰ ਵਾਲੀ ਬਲਾਈਂਡ ਨੇ। ਸੰਗਤ ਹੈਲਪ ਕਰਦੀ ਸੀ ਮੇਰੀ, ਬੱਚਿਆਂ ਦੀ ਫੀਸ ਭਰਦੇ ਸੀ, ਪਰ ਇਹਨਾਂ ਨੇ, ਇਹ ਕਮੇਟੀਆਂ ਨੇ, ਮੈਨੇਜਰਾਂ ਨੇ, ਇੰਸਪੈਕਟਰਾਂ ਸਾਨੂੰ ਮੰਗਤੇ ਬਣਾਤਾ ਜੀ।
ਹੂੰ
ਹੁਣ ਅਸੀਂ ਵਾਰ-ਵਾਰ ਮੰਗਤੇ ਥੋੜ੍ਹੀ ਬਣਾਂਗੇ ਜੀ ਹਰੇਕ ਤੋਂ। ਇਹ ਭੀਖ ਮੰਗਣ ਦਾ ਕੰਮ ਹੋ ਜਾਂਦਾ ਕਿ ਅਸੀਂ ਗੁਰੂ ਨੇ ਸਿੱਖਾਂ ਨੂੰ ਮੰਗਣ ਲਈ ਨਹੀਂ ਸਿੱਖ ਬਣਾਇਆ, ਸਿੱਖ ਕੌਮ ਸਾਜੀ, ਉਹਨਾਂ ਨੂੰ ਆਪਣੀ ਕਿਰਤ ਕਰਕੇ ਅਤੇ ਆਪਦਾ ਜਾਣੀ ਕਿ ਕਿਰਤ ਕਰਕੇ ਪਾਲਣ ਪੋਸ਼ਣ ਲਈ ਬਣਾਇਆ, ਨਾ ਕਿ ਸਿੱਖ ਸੰਗਤਾਂ ਤੋਂ ਮੰਗਣ ਦੇ ਲਈ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Liv On TV ਤੇ ਮੈਂ ਹਾਂ ਗਗਨ ਸਿੱਧੂ। ਅੱਜ ਅਸੀਂ ਪਿੰਡ ਜਵਾਹਰਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਬੈਠੇ ਹੋਏ ਹਾਂ। ਮੇਰੇ ਨਾਲ ਭਾਈ ਮੱਖਣ ਸਿੰਘ ਜੀ ਮੌਜੂਦ ਨੇ। ਇਹ ਪਾਠੀ ਸਿੰਘ ਨੇ, ਰਾਗੀ ਸਿੰਘ ਨੇ। ਇਹਨਾਂ ਨੂੰ ਜੇ ਆਪਾਂ ਘਰ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਘਰ ਦਾ ਜਿਹੜਾ ਗੁਜ਼ਾਰਾ ਸੀ ਉਹ ਇਸੇ ਸੇਵਾ ਚੋਂ ਹੀ ਹੁੰਦਾ ਸੀ, ਪਰ ਇਹਨਾਂ ਨੂੰ ਬਿਨਾਂ ਕਿਸੇ ਗਲਤੀ ਜਾਂ ਜੋ ਵੀ ਗੱਲਬਾਤ ਹੋਈ ਉਹਦੇ ਤੋਂ SGPC ਨੇ ਇਹਨਾਂ ਨੂੰ ਨੌਕਰੀ ਤੋਂ ਕੱਢਤਾ ਤੇ ਇਹਨਾਂ ਦਾ ਪਰਿਵਾਰ ਕਿਤੇ ਨਾ ਕਿਤੇ ਇਹਨਾਂ ਦੇ ਸਿਰ ਤੇ ਹੀ ਚੱਲਦਾ ਸੀ। ਗੱਲਬਾਤ ਕਰਦੇ ਹਾਂ ਭਾਈ ਸਾਹਿਬ ਹੋਣਾ ਦੇ ਨਾਲ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਹਾਂਜੀ, ਮੈਂ ਰਾਗੀ ਮੱਖਣ ਸਿੰਘ ਜੀ, ਜੋ ਗੱਲ ਹੋਈ ਹੈ ਉੱਥੇ, ਜਾਣੀ ਕਿ ਮੈਨੂੰ ਉੱਥੋਂ ਜਿਹੜਾ
ਤੁਸੀਂ ਕਿੱਥੇ ਡਿਊਟੀ ਕਰਦੇ ਸੀ, ਕਿ ਕਿਹੜੇ ਗੁਰਦੁਆਰਾ ਸਾਹਿਬ ਦੀ ਇਹ ਗੱਲ ਹੈ?
ਡਿਊਟੀ ਗੁਰਦੁਆਰਾ ਸੁਲੀਸਰ ਸਾਹਿਬ, ਕੋਟ ਧਰਮ ਪਿੰਡ ਪੈਂਦਾ ਜੀ, ਇੱਥੋਂ 15 ਕਿਲੋਮੀਟਰ ਹੈ ਜੀ।
ਹੂੰ।
ਉੱਥੇ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਤੋਂ ਵੀ ਕੀਤਾ ਜਾਂਦਾ ਸੀ, ਕਿਉਂ ਨਾ ਕੋਈ ਉੱਥੇ ਕੋਈ ਖਾਣ ਨੂੰ, ਨਾ ਕੋਈ ਚਾਹ ਪਾਣੀ, ਨਾ ਕੋਈ ਰਹਿਸ ਵਗੈਰਾ ਕੁਛ ਨਹੀਂ ਦਿੱਤਾ ਜਾਂਦਾ ਸੀ।
ਹੂੰ। ਅੱਛਾ।
ਮਾੜੀ ਮਾੜੀ ਗੱਲ 'ਤੇ ਮੈਨੂੰ ਤੰਗ ਕਰਿਆ ਜਾਂਦਾ ਸੀ। ਜਾਂ ਮੈਂ ਡਿਊਟੀ ਮੇਰੀ ਕੀਰਤਨ ਵਾਸਤੇ ਸੀ, ਕਿ ਹੈੱਡ ਰਾਗੀ ਦੀ ਡਿਊਟੀ ਸੀ, ਪਰ ਉਹ ਮੈਥੋਂ ਨਾਲ ਹੋਰ 2-2 ਘੰਟੇ ਸੇਵਾ ਲੈਂਦੇ ਸੀ ਮੈਥੋਂ ਵੀ 2 ਘੰਟੇ ਇੱਥੇ ਪ੍ਰਸਾਦ 'ਤੇ ਬੈਠੋ ਜਾਂ 2 ਘੰਟੇ ਇੱਧਰ ਬੈਠੋ।
ਹੂੰ।
ਐਂ ਨਿੱਕੇ ਨਿੱਕੇ ਗੱਲ ਤੰਗ ਪਰੇਸ਼ਾਨ ਕਰਦੇ ਸੀ। ਇੱਕ ਉੱਥੇ ਆ ਗਿਆ ਜੀ ਵੀ ਕੁਲਦੀਪ ਸਿੰਘ ਟੀਚਰ ਆ, ਸਕੂਲ ਦਾ ਟੀਚਰ ਹੈ, ਉਹ ਵੀ ਮੈਨੂੰ ਤੰਗ ਕਰਦਾ ਸੀਗਾ ਵੀ ਮੇਰੇ ਵੀਡੀਓ ਬਣਾ ਕੇ ਕੀਰਤਨ ਕਰਦੇ ਦੀਆਂ, ਜਾਂ ਇਹਨੂੰ ਕਹਿੰਦਾ ਕੀਰਤਨ ਨਹੀਂ ਆਉਂਦਾ, ਜਾਂ ਕਹਿੰਦੇ ਇਹ ਕਥਾ ਕਿਉਂ ਕਰਦਾ, ਸ਼ਬਦ ਦੇ ਵਿੱਚ ਕਥਾ ਕਿਉਂ ਕਰਦਾ। ਪਰ ਕਥਾ ਮੈਂ ਇੱਥੇ ਤਾਂ ਕਰਦਾ ਸੀਗਾ, ਉੱਥੇ ਨਾ ਤਬਲੇ ਵਾਲਾ ਸਿੰਘ ਨਹੀਂ ਸੀ ਹੈਗਾ, ਉੱਥੇ ਤਬਲੇ ਸਿੰਘ ਦੀ ਡੈਥ ਹੋ ਗਈ ਸੀ, ਮਹੀਨਾ ਤਬਲੇ ਵਾਲਾ ਉੱਥੇ ਨਹੀਂ ਸੀ। ਇਸ ਕਰਕੇ ਮੈਂ ਉੱਥੇ ਕੀਰਤਨ ਕਰਦਾ ਸੀਗਾ, ਤਬਲੇ ਤੋਂ ਬਿਨਾਂ ਕੀਰਤਨ ਨਹੀਂ ਹੁੰਦਾ, ਪਰ ਉੱਥੇ ਮੈਂ ਸ਼ਬਦ ਪੜ੍ਹ ਕੇ ਮੈਂ ਉਹਦੀ ਵਿਆਖਿਆ ਕਰ ਦਿੰਦਾ ਸੀਗਾ।
ਹੂੰ।
ਉਹ ਮੇਰੀ ਵੀਡੀਓ ਬਣਾ ਕੇ ਲੈ ਜਾਂਦਾ ਸੀ, ਕੁਲਦੀਪ ਸਿੰਘ ਟੀਚਰ ਹੈ, ਕਿਉਂਕਿ ਉੱਥੇ ਉਹ ਮੈਨੂੰ ਹਟਾਉਣਾ ਚਾਹੁੰਦੇ ਸੀ ਕੁਲਦੀਪ ਸਿੰਘ ਆ ਜਿਹੜੇ, ਅਤੇ ਇੱਕ ਮੈਨੇਜਰ ਦੇ ਖਾਸ ਬੰਦੇ ਨੇ ਕੁਲਦੀਪ ਸਿੰਘ ਅਤੇ ਅਮਰਦੀਪ ਸਿੰਘ ਘਰਾਂਗਣਾ, ਉਹ ਕਦੇ ਮੇਰੀ ਕੋਈ ਵੀਡੀਓ ਬਣਾ ਕੇ ਗਲਤੀ ਬਣਾਉਂਦੇ ਕੱਢਦੇ, ਕੋਈ ਕੋਈ ਕਿਵੇਂ ਕੱਢਦੇ ਵੀ।
ਹੂੰ। ਹੂੰ। ਇਹ ਵੀਡੀਓ ਕਿਸੇ ਸੋਸ਼ਲ ਮੀਡੀਆ ਤੇ ਪਾਉਂਦੇ ਸੀ ਜਾਂ ਦਿਖਾਉਂਦੇ ਸੀ ਉੱਪਰ ਹੈੱਡ?
ਇਹ ਮੈਨੇਜਰ ਸਾਹਿਬ ਨੂੰ ਦਿਖਾਉਂਦੇ ਸੀਗੇ ਵੀ ਇਹਨੂੰ ਕਿਵੇਂ ਨਾ ਕਿਵੇਂ ਤੰਗ ਪਰੇਸ਼ਾਨ ਕੀਤਾ ਜਾਵੇ।
ਅੱਛਾ। ਅੱਛਾ ਜੀ।
ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਜੀ ਜਿਹੜਾ ਦੇਖੋ ਚੋਰੀ ਉਹ ਹੁੰਦੀ ਆ, ਜਾਂ ਮੈਂ ਕੋਈ ਗੋਲਕ ਤੋੜ ਲਈ, ਗੋਲਕ 'ਚੋਂ ਪੈਸੇ ਕੱਢ ਲਏ, ਜਾਂ ਮੈਂ ਕਿਸੇ ਜੇਬ ਕਤਰ ਲਈ, ਜਾਂ ਉੱਥੋਂ ਮੈਂ ਕੋਈ ਹੋਰ ਚੋਰੀ ਚੀਜ਼ ਕਰ ਲਈ, ਉਹ ਹੁੰਦੀ ਹੈ ਚੋਰੀ।
ਹੂੰ। ਹੂੰ। ਹੂੰ।
ਜਿਹੜੇ ਪੈਸਿਆਂ ਬਾਰੇ ਮੈਨੂੰ ਕੱਢਿਆ ਗਿਆ ਉੱਥੋਂ ਜੀ, ਉਹ ਸੀ ਹਾਰਮੋਨੀਅਮ 'ਤੇ ਜਿਹੜੇ ਕੀਰਤ ਸਤਿਕਾਰ ਕਰਦੀ ਆ ਸੰਗਤ, ਉਹਨਾਂ ਨੇ ਜਾਣੀ ਕਿ ਸੰਗਤ ਮਾਨਸਾ ਦੀ ਹੋਈ ਹੈ, ਉਹ ਮੈਨੂੰ ਆਏ ਮਹੀਨੇ 500 ਰੁਪਇਆ ਦੇ ਕੇ ਆਉਂਦੇ ਸੀ ਵੀ ਰਾਗੀ ਸਿੰਘ ਵੀ ਇਹ ਤੁਸੀਂ ਆਪਦੇ ਬੱਚਿਆਂ ਲਈ ਵਰਤਣੇ ਆ, ਵੀ ਅਸੀਂ ਗੋਲਕ ਸਾਹਿਬ ਦੀ ਸ਼ਰਧਾ ਨਾਲ ਪਾਉਂਦੇ ਹਾਂ, ਪਰ ਆਹ ਅਸੀਂ ਤੁਹਾਨੂੰ ਸਤਿਕਾਰ ਨਾਲ ਦੇ ਰਹੇ ਹਾਂ ਆਏ ਮਹੀਨੇ ਜੀ।
ਹੂੰ। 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 ਹੂੰ।
ਪਰ ਉਸ ਦਿਨ ਉੱਥੇ ਤਬਲੇ ਸਿੰਘ ਨਵਾਂ ਰੱਖਿਆ ਗਾ, ਜੱਸੀ ਸਿੰਘ, ਉਹਨੇ ਕਰਿਆ ਵੀ ਜਦੋਂ ਕੀਰਤਨ ਹੋਇਆ ਉਹ 500 ਰੁਪਏ ਦੇ ਕੇ ਗਏ ਮੈਨੂੰ।
ਹੂੰ।
ਮੈਨੂੰ ਕਹਿੰਦਾ ਵੀ ਅੱਧੇ ਦੇ, ਨਹੀਂ ਮੈਂ ਸ਼ਿਕਾਇਤ ਕਰਦਾ। ਮੈਂ ਉਹਨੂੰ ਮਨਾ ਕਰਤਾ ਵੀ ਮੈਂ ਤੈਨੂੰ ਪੈਸੇ ਨਹੀਂ ਦਿੰਦਾ, ਪਰ ਉਹਨਾਂ ਨੇ ਮੇਰੇ ਦਫ਼ਤਰ ਸ਼ਿਕਾਇਤ ਕਰਤੀ।
ਹੂੰ। ਹੂੰ।
ਉੱਥੇ ਇੰਸਪੈਕਟਰ ਸਾਹਿਬ ਆਏ ਹੋਏ ਸੀ, ਉਹਨਾਂ ਨੇ ਮੈਨੂੰ ਬੁਲਾ ਕੇ ਜੀ ਕਹਿੰਦੇ ਵੀ ਤੂੰ ਚੋਰੀ ਕੀਤੀ ਆ, ਜੁਰਮਾਨਾ ਲੱਗੂ 6000 ਰੁਪਈਆ।
ਹੂੰ। ਹੂੰ।
ਮੈਂ ਪੈਸੇ ਉਹਨਾਂ ਦੇ ਅੱਗੇ ਧਰਤੇ ਅਤੇ ਉਹ ਮੈਨੂੰ ਕਹਿੰਦੇ ਤੈਨੂੰ ਨਹੀਂ ਤੇ ਕਾਰਵਾਈ ਕੀਤੀ ਜੇ ਉਹਨੇ 6000 ਰੁਪਈਆ ਜੁਰਮਾਨਾ ਭਰੋ, ਅਤੇ ਮੈਂ ਉਹਨਾਂ ਨੂੰ ਮਨਾ ਕਰਤਾ।
ਹੂੰ। ਹੂੰ।
ਫਿਰ ਉਹਨਾਂ ਨੇ ਕਾਰਵਾਈ ਕਰਕੇ ਅੰਮ੍ਰਿਤਸਰ ਤੋਂ ਲੈਟਰ ਭੇਜ ਕੇ ਉੱਥੋਂ ਆਰਡਰ ਬੁੱਕ 'ਤੇ ਮੰਗਵਾ ਕੇ, ਯਾਨੀ ਕਿ ਵੀ ਜਿਹੜਾ ਉਹਦੀ ਕਾਰਵਾਈ ਹੁੰਦੀ ਆ, ਮੈਥੋਂ ਸਾਈਨ ਕਰਵਾ ਲਈ ਮੈਨੇਜਰ ਨੇ, ਕਹਿੰਦਾ ਵੀ ਤੂੰ ਸਾਈਨ ਕਰ ਦੇ, 2 ਮਹੀਨਿਆਂ ਬਾਅਦ ਤੈਨੂੰ ਅਸੀਂ ਬੁਲਾਵਾਂਗੇ।
ਹੂੰ। ਅੱਛਾ।
ਫਿਰ ਮੈਂ ਸੋਚਿਆ ਵੀ ਦੇਖੋ 2 ਮਹੀਨਿਆਂ ਬਾਅਦ ਕੌਣ, ਕੋਈ ਨਹੀਂ ਪੁੱਛਦਾ 2 ਮਹੀਨਿਆਂ ਬਾਅਦ ਜੀ।
ਹੂੰ।
ਬਸ ਇਸ ਤੋਂ ਬਾਅਦ ਮੈਂ ਛੁੱਟੀ ਕਰਤੀ, ਮੈਨੂੰ ਕਿਸੇ ਨੇ ਪੁੱਛਿਆ ਨਹੀਂ ਗਾ।
ਹੂੰ।
ਅਤੇ ਉਸ ਤੋਂ ਬਾਅਦ ਪੱਤਰਕਾਰ ਵੀਰ ਆਏ ਸੀ, ਉਹਨਾਂ ਨੇ ਵੀ ਯਾਨੀ ਕਿ ਵੀ ਕਿਹਾ ਵੀ ਜਥੇਦਾਰ ਨੂੰ ਕੋਲੇ ਗੱਲ ਪਹੁੰਚਣੀ ਚਾਹੀਦੀ ਆ, ਪਰ ਜਥੇਦਾਰ ਨਾਲ ਗੱਲ ਹੋਈ, ਜਿਹੜਾ ਆਪਣੇ ਕੁਲਦੀਪ ਸਿੰਘ ਗੜਗੱਜ ਨੇ, ਨਵੇਂ ਜਥੇਦਾਰ ਰੱਖੇ ਗਏ ਨੇ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਲਿਖਤੀ ਰੂਪ ਦੇ ਵਿੱਚ ਭੇਜੋ।
ਹੂੰ। ਹੂੰ। ਹੂੰ।
ਉਹਨਾਂ ਨੂੰ ਮੈਂ ਹਫ਼ਤਾ ਹੋ ਗਿਆ ਮੇਲ ਕਰਵਾਤੀ ਸੀ, ਅੰਮ੍ਰਿਤਸਰ ਦਫ਼ਤਰ ਵਿੱਚ ਵੀ ਮੇਲ ਕਰਵਾਈ ਸੀ ਲਿਖ ਕੇ ਲਿਖਤੀ ਰੂਪ 'ਚ, ਅਤੇ ਉਹਨਾਂ ਨੂੰ ਵੀ ਸਪੈਸ਼ਲ ਮੈਂ WhatsApp 'ਤੇ ਉਹ ਐਪਲੀਕੇਸ਼ਨ ਉਹਨਾਂ ਨੂੰ ਭੇਜੀ ਗਈ ਸੀ।
ਹੂੰ। ਹੂੰ।
ਪਰ ਅੱਜ ਤੱਕ ਮੈਨੂੰ ਕੋਈ ਫੋਨ ਨਹੀਂ ਆਇਆ, ਕੋਈ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਅਤੇ ਨਾ ਹੀ ਕੋਈ ਉੱਥੇ ਜਿੰਨਾ ਪ੍ਰਬੰਧਕਾਂ ਨੇ ਮੈਨੂੰ ਰਖਾਇਆ ਸੀ, ਨਾ ਕੋਈ ਉਹਨਾਂ ਵੱਲੋਂ ਕੋਈ ਫੋਨ ਆਇਆ ਵੀ ਤੈਨੂੰ ਕਿਉਂ ਹਟਾਇਆ ਗਿਆ ਜਾਂ ਤੇਰੀ ਕੀ ਗਲਤੀ ਆ।
ਹੂੰ।
ਪਹਿਲਾਂ ਮੈਨੂੰ ਪੁੱਛਿਆ ਜਾਂਦਾ ਵੀ ਤੇਰੀ ਕੀ ਗਲਤੀ ਹੈ। ਇੱਥੋਂ ਮਾਨਸਾ ਦੇ ਵਿੱਚ ਸਾਡੇ ਬਹੁਤ ਬੰਦੇ ਨੇ ਜਿਨ੍ਹਾਂ ਨੇ ਮੈਨੂੰ ਰਖਾਇਆ ਸੀ, ਪਰ ਕਿ ਕੋਈ ਸੁਣਵਾਈ ਨਹੀਂ ਹੋਈ ਮੇਰੀ ਜੀ।
ਹੂੰ। ਅੱਛਾ।
ਤਾਂ ਕਿ ਮੈਂ ਸ਼ੁਰੂ ਤੋਂ 95 96 ਤੋਂ ਮੈਂ ਇਹ ਕੀਰਤਨ ਦੇ ਲਾਈਨ ਵਿੱਚ ਪਿਆ ਹੋਇਆ। ਮੈਂ ਆਪਦੀ ਕੀਰਤਨ ਦਾ ਕਰਕੇ ਬੱਚੇ ਪਾਲਦਾ ਸੀ, ਗੁਜ਼ਾਰਾ ਕਰਦਾ ਸੀ, ਕੀਰਤਨ ਦੇ ਸਹਾਰੇ ਆਪਦੀ ਮੈਂ ਪੜ੍ਹਾਈ ਲਿਖਾਈ ਕੀਤੀ ਹੈ। ਪਰ ਇਹਨਾਂ ਨੇ ਮੈਨੂੰ 8000 ਤਨਖਾਹ ਦੇ ਵਿੱਚ ਰੱਖਿਆ। ਤਨਖਾਹ 8000 ਚੋਂ ਮੇਰੇ 4 ਗੇੜੇ ਲੱਗਦੇ ਸੀ ਉੱਥੇ ਡਿਊਟੀ 'ਤੇ ਜਾਣ ਦੇ, 15 ਕਿਲੋਮੀਟਰ ਪੈਂਦਾ, ਉਹ ਹੋ ਜਾਂਦਾ 60 ਕਿਲੋਮੀਟਰ ਪੈਂਦਾ ਜੀ।
ਹੂੰ।
ਉਹ ਮੈਂ ਤੇਲ ਵੇਖੋ 4000 ਦਾ ਮੈਂ ਤੇਲ ਖਤਮ ਮੱਚ ਜਾਂਦਾ ਸਾਰੇ, ਮੈਨੂੰ 4000 ਰੁਪਏ ਬਚਦਾ। ਉਹਦੇ ਨਾਲ ਗੁਜ਼ਾਰਾ ਦੇਖੋ ਮੈਂ ਗੁਜ਼ਾਰਾ ਕਰਦਾ ਸੀ ਇੱਧਰੋਂ ਉੱਧਰੋਂ, ਪਰ ਫਿਰ ਵੀ ਉਹਨਾਂ ਨੇ ਮੈਨੂੰ ਯਾਨੀ ਕਿ ਉੱਥੋਂ ਡਿਊਟੀ ਤੋਂ ਬਿਨਾਂ ਗੱਲ ਤੋਂ ਹਟਾਇਆ ਗਿਆ। ਹਟਾਇਆ ਤਾਂ ਤਾਂ ਜਾ ਸਕਦਾ ਜੇ ਆਪਾਂ ਕੋਈ ਉੱਥੇ ਗੋਲਕ ਤੋੜੀ ਹੋਵੇ ਜਾਂ ਮੈਂ ਕਿਸੇ ਜੇਬ ਕਤਰੀ ਹੋਵੇ, ਹੈ ਨਾ, ਉਹ ਚੋਰੀ ਹੁੰਦੀ ਆ।
ਹੂੰ।
ਪਰ ਜਿਹੜਾ ਰਾਗੀਆਂ ਦਾ ਕੀਰਤਨ ਸਤਿਕਾਰ ਆ, ਜੇ ਉਹ ਵੀ ਕਿੱਡੀ ਗੱਲ ਹੈ, ਜੇ ਮੈਂ ਚਲੋ 500 ਰੁਪਏ ਮੈਂ ਚੱਕ ਲਿਆ ਜਾਂ ਘਰ ਦੇ ਲਈ ਵਰਤ ਲਿਆ।
ਹੂੰ।
ਅਤੇ ਵੀ
ਨਹੀਂ, ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਕੀਰਤਨ ਸਤਿਕਾਰ ਸੰਗਤ ਦੇ ਵੱਲੋਂ ਕੀਤਾ ਜਾਂਦਾ, ਉਹ ਕੀਰਤਨੀ ਸਿੰਘਾਂ ਦਾ ਹੁੰਦਾ ਹੈ ਜਾਂ ਉਹ ਗੋਲਕ ਦਾ ਜਾਂ ਕਮੇਟੀ ਦਾ ਉਹਦੇ ਤੇ ਅਧਿਕਾਰ ਹੁੰਦਾ ਹੈ?
ਉਹ ਜੀ ਦੇਖੋ, ਜਿੱਥੇ ਵੀ ਆਪਾਂ ਕੀਰਤਨ ਕਰਦੇ ਹਾਂ ਜਾਂ ਗੁਰੂ ਘਰਾਂ ਦੇ ਵਿੱਚ, ਉਹ ਰਾਗੀਆਂ ਦਾ ਹੁੰਦਾ ਗਾ।
ਅੱਛਾ, ਰਾਗੀਆਂ ਦਾ ਹੀ ਹੁੰਦਾ।
ਹਾਂ, ਰਾਗੀਆਂ ਦਾ ਹੁੰਦਾ, ਕਿਤੇ ਮਰਜ਼ੀ ਜਾ ਕੇ ਦੇਖਿਓ। ਪਰ ਜੇ ਕੋਈ ਇਹਦਾ ਸ਼੍ਰੋਮਣੀ ਕਮੇਟੀ ਦਾ ਕੋਈ ਰੂਲ ਹੁੰਦਾ ਤਾਂ ਉਹ ਰਾਗੀ ਨੂੰ ਦੱਸਿਆ ਜਾਂਦਾ ਹੁੰਦਾ, ਕਿਉਂਕਿ ਪਹਿਲਾਂ ਤੋਂ ਉੱਥੋਂ ਪੈਸੇ ਚੱਕੇ ਜਾਂਦੇ ਨੇ। ਜਿਹੜੇ ਕੀਰਤਨ ਸਤਿਕਾਰ ਦੇ ਪੈਸੇ ਹੁੰਦੇ ਨੇ ਉਹ ਰਾਗੀ ਵਰਤਦੇ ਸੀ, ਅੱਧੇ ਮੈਨੂੰ ਦੇ ਦਿੰਦੇ ਸੀ, ਅੱਧੇ ਉਹ ਆਪ ਲੈ ਲੈਂਦੇ ਸੀ।
ਹੂੰ।
ਜਿਵੇਂ ਇੱਕ ਤਬਲੇ ਵਾਲਾ ਸਿੰਘ ਹੋ ਗਿਆ, ਇੱਕ ਜਾਂ ਸਾਈਡ ਵਾਲਾ ਹੋ ਗਿਆ, ਹੈ ਨਾ ਜੀ।
ਹੂੰ। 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 ਹੂੰ।
ਸਾਈਡ ਵਾਲਾ ਤਾਂ ਉੱਥੇ ਹੈ ਹੀ ਨਹੀਂ ਸੀ, ਕਿਉਂਕਿ ਮੈਥੋਂ ਤਾਂ ਇਕੱਲੇ ਤੋਂ ਕੀਰਤਨ ਕਰਾਇਆ ਜਾਂਦਾ ਸੀ, ਤੰਗ ਪਰੇਸ਼ਾਨ ਕਰਿਆ ਜਾਂਦਾ ਸੀਗਾ ਵੀ ਸੁਬਾਹ ਸ਼ਾਮ ਆਪੇ ਡਿਊਟੀ ਕਰੂ, ਤੰਗ ਹੋ ਕੇ ਵਗ ਜੂ ਇੱਥੋਂ।
ਹੂੰ। ਅੱਛਾ।
ਅਤੇ ਇਸ ਕਰਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ ਜੀ। ਅਤੇ
ਜਦੋਂ ਤੁਸੀਂ ਨਹੀਂ ਹਟੇ ਤਾਂ ਫਿਰ ਉਹਨਾਂ ਨੇ ਇਸ ਤਰੀਕੇ ਨਾਲ, ਤੁਸੀਂ ਕਹਿੰਦੇ ਹੋ ਵੀ ਬਹਾਨਾ ਬਣਾਇਆ।
ਬਹਾਨਾ ਬਣਾਇਆ, ਇਹ ਮੇਨ ਬਹਾਨਾ ਬਣਾਇਆ ਗਿਆ। ਦੇਖੋ
ਤੁਹਾਨੂੰ ਦੱਸਿਆ ਨਹੀਂ ਉਹਨਾਂ ਨੇ ਕਿ ਜਿਹੜਾ ਤੁਹਾਨੂੰ ਬਈ ਸਤਿਕਾਰ ਹੋਊਗਾ ਸੰਗਤ ਦੇ ਵੱਲੋਂ, ਉਹ ਉਹਦੇ ਤੇ ਹੱਕ ਸਾਡਾ ਹੋਊਗਾ ਜਾਂ ਕਮੇਟੀ ਦਾ ਹੋਊਗਾ? ਦੱਸਿਆ ਨਹੀਂ ਸੀ?
ਨਾ, ਦੱਸਿਆ ਨਹੀਂ ਸੀ, ਕਿਉਂ ਸਾਲ ਕੀ ਹੋਇਆ ਸੀ, ਮੈਨੂੰ ਕਦੇ ਨਹੀਂ ਸੀ ਦੱਸਿਆ।
ਹੂੰ।
ਜੋ ਪ੍ਰੋਗਰਾਮ ਹੁੰਦਾ ਸੀ ਉੱਥੋਂ ਜਾਣੀ ਕਿ ਜਿਹੜਾ ਤਬਲੇ ਵਾਲਾ ਸਿੰਘ ਸੀ ਉਹ ਪੈਸੇ ਚੱਕ ਲੈਂਦਾ ਸੀ, ਅੱਧੇ ਮੈਨੂੰ ਦੇ ਦਿੰਦਾ ਸੀ, ਅੱਧੇ ਉਹ ਆਪ ਰੱਖ ਲੈਂਦਾ ਸੀਗਾ।
ਅੱਛਾ।
ਹਾਂਜੀ ਹਾਂਜੀ।
ਅੱਛਾ, ਤੁਸੀਂ ਵੀ ਗੱਲ ਕੀਤੀ ਵੀ ਮੈਂ ਸਾਰੀ ਪੜ੍ਹਾਈ ਵੀ ਇਦਾਂ ਹੀ ਕੀਤੀ ਆ, ਤੇ ਘਰ ਦੇ ਹਾਲਾਤ ਕਿੱਦਾਂ ਦੇ ਸੀ?
ਸਿੰਘ ਸਾਹਿਬ?
ਘਰ ਦੇ ਜੀ ਅਸੀਂ ਇਹ ਗੁਜ਼ਾਰਾ ਮੇਰਾ ਜਿਹੜਾ ਮਕਾਨ ਬਣਾਇਆ ਨਾ ਮੇਰਾ, ਇਹ ਸੰਗਤਾਂ ਨੇ ਬਣਾਇਆ ਗਿਆ ਸਾਰਾ ਮਕਾਨ, ਕਿ ਇੱਥੇ ਮੈਂ ਸਹੁਰੇ ਪਰਿਵਾਰ 'ਚ ਰਹਿ ਰਿਹਾ, ਇੱਥੇ ਜਗ੍ਹਾ ਮੈਂ ਲੈ ਲਈ ਸੀ ਜੀ, ਪਰ ਜਿਹੜਾ ਮਕਾਨ ਆ ਮੇਰਾ 2 ਸਾਲ 3 ਸਾਲ ਪਹਿਲਾਂ ਇੱਥੇ ਮਕਾਨ ਸੰਗਤਾਂ ਨੇ ਬਣਾਇਆ।
ਹੂੰ। ਅੱਛਾ। ਅੱਛਾ। ਹੂੰ।
ਕੁਛ ਸੰਗਤਾਂ ਬਾਹਰਲੀਆਂ ਸੰਗਤਾਂ ਕਹਿ ਲਓ ਜਾਂ ਇੱਥੋਂ ਲੋਕਲ ਸਾਡੇ ਏਰੀਏ ਦੀਆਂ ਕਹਿ ਲਓ, ਉਹਨਾਂ ਨੇ ਮਦਦ ਕਰਕੇ ਮੇਰਾ ਘਰ ਬਣਾਇਆ ਸੀ ਜੀ।
ਅੱਛਾ। ਲੋਕਾਂ ਨੇ ਮਦਦ ਕੀਤੀ ਕਮੇਟੀ ਵੱਲੋਂ ਜਾਂ ਸਿੱਖ ਜਿਹੜੀਆਂ ਕਹਿ ਲਓ ਵੀ ਹਾਂ ਸੰਗਤਾਂ ਦੇ ਵੱਲੋਂ ਮਦਦ ਕੀਤੀ ਗਈ?
ਸੰਗਤਾਂ ਜੀ, ਹਾਂਜੀ ਹਾਂਜੀ, ਉਹਨਾਂ ਨੇ ਕਰਵਾਇਆ ਸੀ। ਪਰ ਹੁਣ ਵੀ ਮੇਰੇ ਬੱਚੇ 4 ਬੱਚੇ ਨੇ, 2 ਬੇਟੀਆਂ 2 ਬੇਟੇ ਆ, ਅਤੇ ਜਿਹੜਾ ਮੈਂ ਆਪ ਹੈਂਡੀਕੈਪਟ ਹਾਂ, ਮੇਰੀ ਘਰ ਵਾਲੀ ਬਲਾਈਂਡ ਨੇ 100%। ਅਤੇ ਪਰ ਇਹ ਤੋਂ ਪਹਿਲਾਂ ਜੋ ਪੜ੍ਹਾਈ ਦਾ ਖਰਚਾ ਸੀ ਆਏ ਸਾਲ ਜਿਵੇਂ ਜਾਂ ਬਾਹਰੋਂ ਸੰਗਤ ਹੈਲਪ ਕਰਦੀ ਸੀ ਮੇਰੀ, ਬੱਚਿਆਂ ਦੀ ਫੀਸ ਭਰਦੇ ਸੀ।
ਅੱਛਾ। ਹੂੰ।
ਪਰ ਇਹਨਾਂ ਨੇ, ਇਹ ਕਮੇਟੀਆਂ ਨੇ, ਮੈਨੇਜਰਾਂ ਨੇ, ਇੰਸਪੈਕਟਰਾਂ ਸਾਨੂੰ ਮੰਗਤੇ ਬਣਾਤਾ ਜੀ ਇਹਨਾਂ ਨੇ। ਪਰ ਸਾਨੂੰ ਵੇਖੋ ਇਹ ਤੋਂ ਪਹਿਲਾਂ ਬਹੁਤ ਹੈਲਪ ਕੀਤੀ ਗਈ ਆ, ਪਰ ਹੁਣ ਵੀ ਆਏ ਸਾਲ ਅਸੀਂ ਬੱਚੇ ਵੱਡੇ ਹੁੰਦੇ, ਅਗਲੀ ਕਲਾਸਾਂ 'ਚ ਹੁੰਦੇ ਨੇ, ਖਰਚੇ ਵੱਧਦੇ ਨੇ, ਕਿ ਅਸੀਂ ਸੰਗਤਾਂ ਤੋਂ ਭੀਖ ਮੰਗਦੇ ਰਹਾਂਗੇ ਵੀ ਸਾਨੂੰ ਪੈਸੇ ਦਿਓ ਜੇ ਬੱਚਿਆਂ ਦੇ ਫੀਸਾਂ ਭਰੋ?
ਹੂੰ। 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 ਹੂੰ।
ਅਤੇ ਇਹ ਜਿਹੜਾ ਮੈਂ ਗੁਜ਼ਾਰਾ ਨਾਲ ਕਰਦਾ ਸੀ, ਘਰ ਦਾ ਖਰਚਾ ਚੱਲਦਾ ਸੀ, ਪਰ ਇਹ ਵੀ ਇਹਨਾਂ ਤੋਂ ਜਰਿਆ ਨਹੀਂ ਗਿਆ ਜੀ, ਮੈਨੂੰ ਇਹ ਤੋਂ ਵੀ ਵਾਂਝਾ ਕਰਤਾ ਜੀ।
ਹੁਣ ਤੁਸੀਂ ਕਿਤੇ ਡਿਊਟੀ ਕਰ ਨਹੀਂ ਸਕੋਗੇ ਜਾਂ ਕਰ ਨਹੀਂ ਰਹੇ?
ਨਹੀਂ, ਹੁਣ ਡਿਊਟੀ ਦੇਖੋ ਸਮਾਂ ਵੀ ਜਿਵੇਂ ਉਮਰ ਦੇ ਹਿਸਾਬ ਨਾਲ ਮੇਰੀ 45 ਸਾਲ ਦੀ ਉਮਰ ਹੋ ਗਈ ਜੀ, ਅਤੇ ਇਹ ਤੋਂ ਬਾਅਦ ਕੀ ਰੱਖਣਗੇ, ਫੇਰ ਕੱਚਿਆਂ 'ਚ ਰੱਖ ਲੈਣਗੇ।
ਹੂੰ।
ਇਹ ਤੋਂ ਪਹਿਲਾਂ ਕੱਚਿਆਂ 'ਚ ਹੀ ਰੱਖਦੇ ਨੇ, ਚਾਕੀ ਤੋਂ 4 ਸਾਲਾਂ ਬਾਅਦ ਹਟਾ ਦਿੰਦੇ ਆ। ਦੇਖੋ ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਪਰ ਇਹ ਜੇ ਤਾਂ ਕੋਈ ਬੰਦਾ ਬਾਰ-ਬਾਰ ਗਲਤੀ ਕਰਦਾ ਉਹ ਤਾਂ ਮੰਨ ਕੇ ਚਲੋ ਆਪਾਂ ਨੂੰ ਹਟਾਇਆ ਜਾ ਸਕਦਾ ਹੈ।
ਹੂੰ। ਹੂੰ। ਹੂੰ।
ਜੇ ਇਹ ਐਡੀ ਗਲਤੀ ਵੀ ਨਹੀਂ ਹੈਗੀ, ਇਹਨੂੰ ਗਲਤੀ ਨਹੀਂ ਕਹਿ ਸਕਦੇ, ਕਿਉਂ ਸਾਡਾ ਸਤਿਕਾਰ ਹੈ।
ਹੂੰ।
ਅਸੀਂ ਮਿਹਨਤਾਂ ਕਰੀਆਂ ਨੇ, ਪੜ੍ਹਾਈਆਂ ਕੀਤੀਆਂ ਨੇ, ਸਾਰੀ ਉਮਰ ਅਸੀਂ ਕੀਰਤਨ ਦੇ ਵਿੱਚ ਲੰਘਾਤੀ, ਅਤੇ ਫਿਰ ਅਸੀਂ ਹੁਣ ਇਸ ਤੋਂ ਬਾਅਦ ਕੀ ਕਰਾਂਗੇ, ਹੋਰ ਅਸੀਂ ਕੰਮ ਕਾਰ ਨਹੀਂ ਕਰ ਸਕਦੇ।
ਹੂੰ। ਹੂੰ।
ਇਸ ਕਰਕੇ ਸਾਨੂੰ ਹੁਣ ਪਰਮਾਤਮਾ 'ਤੇ ਭਰੋਸਾ ਵੀ ਸਾਡਾ ਪਰਮਾਤਮਾ ਹੀ ਹੈ।
ਹੂੰ। ਅੱਛਾ।
ਹਾਂਜੀ, ਕਿਉਂ ਹੋਰ ਅਸੀਂ ਨਾ ਕੰਮ ਕੋਈ ਕਰ, ਮੈਂ ਹੈਂਡੀਕੈਪਟ ਹਾਂ, ਕੋਈ ਦਿਹਾੜੀ ਨਹੀਂ ਕਰ ਸਕਦਾ। ਅਤੇ ਜਿਵੇਂ ਕਿ ਦੇਖੋ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਚੱਲੀ ਸੀ ਕਿਸੇ ਰਾਗੀ ਸਿੰਘ ਦੀ, ਉਹ ਰੋ ਰੋ ਕੇ ਦੱਸ ਰਿਹਾ ਸੀ, ਕਹਿੰਦਾ ਮੈਂ ਆਪਦੇ ਕਕਾਰ ਲਾ ਰਿਹਾ, ਗਾਤਰਾ ਲਾ ਰਿਹਾ ਸੀਗਾ, ਅਤੇ ਕਹਿੰਦਾ ਮੈਂ ਆਪਦਾ ਹਾਰਮੋਨੀਅਮ ਵੇਚਣਾ ਕਮੇਟੀਆਂ ਤੋਂ ਤੰਗ ਆ ਕੇ।
ਹੂੰ। ਹੂੰ। ਹੂੰ।
ਉਹ ਵੀ ਕੋਈ ਉਹਨੇ ਕੋਈ ਜਾਣ ਕੇ ਨਹੀਂ ਕੀਤਾ, ਉਹਨੂੰ ਮਜਬੂਰ ਕੀਤਾ ਗਿਆ, ਤੰਗ ਪਰੇਸ਼ਾਨ ਕੀਤਾ ਗਿਆ।
ਹੂੰ।
ਫਿਰ ਉਹਨਾਂ ਨੇ ਜਥੇਦਾਰ ਸਾਹਿਬ ਨੇ ਗੱਲ ਕਰੀ ਅਤੇ ਉਹਦੀ ਸੁਣਵਾਈ ਵਧੀਆ ਸੁਣਵਾਈ ਹੋਈ ਹੈ।
ਹੂੰ। ਹੂੰ।
ਅਤੇ ਪਰ ਅਸੀਂ ਇਹ ਕੁਝ ਨਹੀਂ ਕਰਾਂਗੇ, ਨਾ ਅਸੀਂ ਆਪਦੀ ਸਿੱਖੀ ਛੱਡਾਂਗੇ, ਨਾ ਅਸੀਂ ਗੁਰਬਾਣੀ ਕੀਰਤਨ ਛੱਡਾਂਗੇ, ਕਿਉਂਕਿ ਸਾਨੂੰ ਭਰੋਸਾ ਵੀ ਪਰਮਾਤਮਾ ਸਾਨੂੰ, ਜਦੋਂ ਪਰਮਾਤਮਾ ਪੱਥਰਾਂ ਦੇ ਵਿੱਚ ਰਿਜ਼ਕ ਦੇ ਸਕਦਾ ਅਤੇ ਉਹ ਸਾਨੂੰ ਵੀ ਭੁੱਖਾ ਨਹੀਂ ਮਰਨ ਦੇਗਾ।
ਹੂੰ। ਹੂੰ।
ਪਰ ਅਸੀਂ ਇਹ ਸਾਨੂੰ ਕੰਮ ਸਾਨੂੰ ਕੋਈ ਨਾ ਕੋਈ ਕਰਨਾ ਪਊਗਾ, ਮੈਨੂੰ ਕੰਮ ਕਰਨਾ ਪਊਗਾ, ਕਿਉਂਕਿ ਬੱਚੇ ਛੋਟੇ ਨੇ, ਇਹਨਾਂ ਦੀ ਪੜ੍ਹਾਈ ਲਿਖਾਈ ਵੀ ਕਰਨੀ ਆ ਅਤੇ ਖਰਚਾ ਨਾਲ ਦੀਆਂ ਵੱਧਦਾ ਜਾਊਗਾ ਕਲਾਸਾਂ ਕਲਾਸ ਵਾਈਜ਼। ਪਰ ਹੁਣ ਕੋਈ ਹਾਲੇ ਕੋਈ ਸਾਧਨ ਕੋਈ ਨਹੀਂ ਕਮਾਈ ਦਾ ਜੀ।
ਹੂੰ। ਇੱਕ ਪਾਸੇ ਤਾਂ ਬਹੁਤ ਸਾਰੇ ਇਹੋ ਜਿਹੇ ਲੋਕ ਸੀਗੇ ਜਿਨ੍ਹਾਂ ਦੇ ਉੱਤੇ ਕੁੜੀਆਂ ਨੂੰ ਛੇੜਛਾੜ ਦੇ ਵੀ ਕੁਝ ਕੁ ਲੋਕ ਦੇ ਇਲਜ਼ਾਮ ਲੱਗੇ, ਉਹਨਾਂ ਨੂੰ ਮਾਫੀਆਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ SGPC ਦੇ ਵੱਲੋਂ। ਤੇ ਇੱਕ ਬੰਨੇ ਕੋਈ ਹੈਂਡੀਕੈਪਟ ਬੰਦਾ ਜਿਹਨੂੰ ਸ਼ਾਇਦ ਪਤਾ ਨਹੀਂ ਸੀ ਕਿ ਇਹ ਇਸ guru ghar ਦਾ ਕੀ ਰੂਲ ਹੈ, ਕੀ ਰੈਗੂਲੇਸ਼ਨ ਹੈ, ਨਹੀਂ ਪਤਾ ਸੀ, ਤੇ ਇਸ ਗਲਤੀ 'ਚ ਔਰ ਉਹ ਕਬੂਲ ਵੀ ਕਰ ਰਿਹਾ ਹੈ ਕਿ ਵੀ ਮੈਂ ਉਹ ਪੈਸੇ ਲਏ ਆ, ਉਹਨੂੰ ਉਹ ਤੁਹਾਨੂੰ ਲੱਗਿਆ ਵੀ ਉਹ ਮੇਰੇ ਆ, ਵੀ ਉਹ ਤੇ ਹੱਕ ਮੇਰੇ ਅੱਛਾ, ਵਾਪਸ ਵੀ ਕਰਤੇ।
ਬਿਲਕੁਲ ਜੀ। ਹਾਂ, ਉਹ ਪੈਸੇ ਉਹਨਾਂ ਨੂੰ ਪੈਸੇ ਵਾਪਸ ਵੀ ਕੀਤੇ ਆ ਮੈਂ ਜੀ, ਪੈਸੇ ਉਹਨਾਂ ਵਾਪਸ ਕਰਤੇ ਉਹਨਾਂ ਨੂੰ। ਉਹਨਾਂ ਨੇ ਪਤਾ ਨਹੀਂ ਪਰਚੀ ਕੱਟੀ, ਪਤਾ ਨਹੀਂ ਕੀ ਕਰਿਆ, ਪਰ ਉਹਨਾਂ ਨੂੰ ਮੈਂ
ਵੀ 4000 ਦਾ ਤੁਹਾਨੂੰ ਬਚਦਾ ਹੈ ਤੇ ਉਹ 6000 ਦਾ ਤੁਹਾਨੂੰ ਜੁਰਮਾਨਾ ਲਾ ਰਹੇ।
ਜੁਰਮਾਨਾ ਲਾ ਰਹੇ। ਹਾਂਜੀ ਹਾਂਜੀ, ਬਿਲਕੁਲ।
ਹਾਂ, ਇੱਕ ਬੰਨੇ ਵੀ ਜਿਹੜੀ ਗਲਤੀ ਮਾਫ ਕਰਨ ਯੋਗ ਨਹੀਂ ਉਹਨੂੰ ਮਾਫ ਕਰਤਾ, ਸਜ਼ਾ ਲਾ ਕੇ, ਛੋਟੀ ਜਿਹੀ ਸਜ਼ਾ ਲਾ ਕੇ, ਸੇਵਾ ਲਾ ਕੇ, ਸਜ਼ਾ ਨਹੀਂ ਕਹਿ ਸਕਦੇ ਆਪਾਂ ਵੀ ਭਾਂਡੇ ਉੱਥੇ guru ghar 'ਚ ਭਾਂਡੇ ਧੋਣਾ ਸੇਵਾ ਹੁੰਦੀ ਹੈ, ਸਜ਼ਾ ਨਹੀਂ ਹੁੰਦੀ ਹੈ ਨਾ।
ਹਾਂਜੀ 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 ਹਾਂਜੀ, ਬਿਲਕੁਲ।
ਇੱਕ ਛੋਟੀ ਜਿਹੀ ਸੇਵਾ ਲਾ ਕੇ ਉਹਨਾਂ ਨੂੰ ਮਾਫ ਕਰ ਦਿੱਤਾ ਜਾਂਦਾ ਤੇ ਦੂਜੇ ਬੰਨੇ ਕੋਈ ਮਤਲਬ ਰੱਬ ਦਾ ਮਾਰਿਆ ਜੀ ਉਹਦੇ ਨਾਲ ਇਸ ਤਰੀਕੇ ਦਾ ਵਿਤਕਰਾ ਕੀਤਾ ਜਾਂਦਾ।
ਹਾਂਜੀ, ਦੇਖੋ, ਉਹ ਸੇਵਾ ਮੈਨੂੰ ਵੀ ਲਾ ਸਕਦੇ ਸੀ, ਮੈਨੂੰ ਕਹਿੰਦੇ ਮੈਂ ਬੈਠ ਕੇ ਬਰਤਨ ਵੀ ਸਾਫ਼ ਕਰ ਸਕਦੀ, ਮੇਰੀ ਗਲਤੀ ਸੀ, ਪਰ ਉਹ ਗਲਤੀ ਨਹੀਂ ਹੈਗੀ, ਕਿਸੇ ਤੋਂ ਮਰਜ਼ੀ ਪੁੱਛਿਆ ਜਾਵੇ।
ਹੂੰ
ਤੇ ਇੱਕ ਗੱਲ ਹੋਰ ਹੈ ਜੀ, ਉੱਥੇ ਤੰਗ ਪਰੇਸ਼ਾਨ ਕਰਨ ਦੀ, ਕਿਸੇ ਮਰਜ਼ੀ guru ghar ਦੇ ਵਿੱਚ ਤੁਸੀਂ ਚਲੇ ਜਾਇਓ, ਸੋਨੂੰ ਰਾਗੀ ਸਿੰਘ ਸੀਸੇ ਅੰਦਰ ਨਹੀਂ ਮਿਲਣਗੇ।
ਹੂੰ ਹੂੰ
ਉਹਨਾਂ ਜਾਣ ਕੇ ਸੀਸੇ ਅੰਦਰ ਸਾਨੂੰ ਬਿਠਾਉਂਦੇ ਸੀ, ਨਾ ਸਾਤੋਂ ਕੋਈ ਗੱਲਬਾਤ ਸੁਣਦਾ ਸੀ ਕੋਈ, ਜਿਵੇਂ ਕੋਈ ਆਨੰਦ ਕਾਰਜ ਆ ਗਏ, ਅਸੀਂ ਉਹਨਾਂ ਨੂੰ ਕੁਝ ਸਮਝਾਉਣਾ, ਉਹ ਸੀਸੇ ਸਾਨੂੰ ਆਲੇ ਦੁਆਲੇ ਸੀਸਾ ਲਾਇਆ ਹੋਇਆ ਸਾਡੇ ਉੱਤੇ ਜੀ।
ਅੱਛਾ
ਪਰ ਰਾਗੀਆਂ ਦੀ ਜਿਹੜੀ ਸਟੇਜ ਹੁੰਦੀ ਹੈ ਉਹ ਸੀਸੇ ਤੋਂ ਬਾਹਰ ਹੁੰਦੀ ਹੈ।
ਅੱਛਾ।
ਹਾਂਜੀ ਹਾਂਜੀ, ਉਹ ਸੀਸਾ ਤਾਂ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਯਾਨੀ ਕਿ ਉਹਦੀ ਸੇਫਟੀ ਵਾਸਤੇ ਰੱਖਿਆ ਜਾਂਦਾ ਵੀ ਇੱਥੇ ਕੋਈ ਜਾਂ ਕੋਈ ਜਾਨਵਰ ਨਾ ਆ ਜੇ ਜਾਂ ਕੋਈ ਨੁਕਸਾਨ ਨਾ ਕਰਦੇ।
ਹੂੰ
ਉਹ ਸੀਸਾ ਗੁਰੂ ਗ੍ਰੰਥ ਸਾਹਿਬ ਦੇ ਲਈ ਲਾਇਆ ਜਾਂਦਾ, ਨਾ ਕਿ ਰਾਗੀਆਂ ਦੇ ਲਈ।
ਹੂੰ
ਇਸ ਕਰਕੇ ਉਹ ਮੈਨੂੰ ਨਿੱਕੇ ਨਿੱਕੇ ਗੱਲਾਂ 'ਤੇ ਇੰਨੇ ਤੰਗ ਪਰੇਸ਼ਾਨ ਕਰਦੇ ਸੀ।
ਵੀਰ ਜੀ, ਬਹੁਤ ਪਾਠੀ ਸਿੰਘਾਂ ਦੇ ਹਾਲਾਤ ਇਦਾਂ ਹੀ ਆ, ਤੁਹਾਡੇ ਵਾਂਗੂ ਹੀ ਆ, ਘਰਾਂ ਦੇ ਗੁਜ਼ਾਰੇ ਵੀ ਨਹੀਂ ਹੋ ਰਹੇ ਤੇ ਲੋਕ ਇਹਦੇ ਕਰਕੇ ਸਿੱਖੀ ਤੋਂ ਵੀ ਦੂਰ ਹੋ ਰਹੇ ਆ। ਪਰ ਤੁਹਾਡੀ ਬਹੁਤ ਸ਼ਲਾਘਾਯੋਗ ਗੱਲ ਹੈ ਵੀ ਅਸੀਂ ਆਪਦੀ ਸਿੱਖੀ ਤੋਂ ਪਾਸੇ ਨਹੀਂ ਹੋਵਾਂਗੇ, ਵੀ ਕਿਸੇ ਕੜਾਮ ਚੌਧਰੀਆਂ ਲਈ ਲਾ ਲਓ ਹਨਾ, ਵੀ ਆਪਾਂ ਆਪਣਾ ਇਮਾਨ ਥੋੜ੍ਹੀ ਡੋਲਣ ਦੇਣਾ। ਬਹੁਤ ਲੋਕਾਂ ਨੇ ਧਰਮ ਪਰਿਵਰਤਨ ਵੀ ਕੀਤੇ, ਉਹਨਾਂ ਦੇ ਪਿੱਛੇ ਵੀ ਆਹੀ ਕਾਰਨ ਨੇ ਕਿ ਸਾਡੇ ਲੋਕ ਹੈ ਜਿਹੜੇ ਜਾਂ ਸਿੱਖ ਜਥੇਬੰਦੀਆਂ ਉਹ ਸਾਂਭਦੀਆਂ ਨਹੀਂ। ਪਰ ਤੁਹਾਨੂੰ ਨਹੀਂ ਲੱਗਦਾ ਕਿ ਵੀ ਬੱਚਿਆਂ ਦੀ ਫੀਸ ਤੱਕ ਦਾ ਖਰਚਾ ਜਾਂ ਬੱਚਿਆਂ ਨੂੰ ਖਾਸ ਕਰ ਐਜੂਕੇਸ਼ਨ ਹੀ ਜਿਹੜੀ ਉਹ ਸਿੱਖ ਜਥੇਬੰਦੀਆਂ ਨੂੰ ਜਿਹੜੀ ਆ ਉਹ ਜ਼ਰੂਰ ਦੇਣੀ ਚਾਹੀਦੀ ਹੈ, ਇਕੱਲੇ ਪਾਠੀ ਸਿੰਘਾਂ ਦੀ ਜਿਹੜੇ ਗਰੀਬ ਨੇ ਜਾਂ ਜਿਹੜੇ ਖਰਚਾ ਨਹੀਂ ਚੁੱਕ ਸਕਦੇ? ਤੁਸੀਂ ਕਿਹਾ ਨਾ ਵੀ ਹਰ ਸਾਲ ਫੀਸ ਵੱਧ ਜਾਂਦੀ ਹੈ।
ਹਾਂਜੀ, ਹਰ ਸਾਲ ਫਿਰ ਫੀਸ ਵੱਧਦੀ ਹੈ ਜੀ। ਆਹ ਪਿਛਲੇ ਸਾਲ ਵੀ, ਅੱਜ ਇੱਦੋਂ 2-3 ਸਾਲ ਪਹਿਲਾਂ ਬੱਚੇ ਪੜ੍ਹਦੇ ਨੇ, ਉਹ ਬਾਹਰਲੀਆਂ ਸੰਗਤਾਂ ਮੈਨੂੰ ਫੀਸ ਲਈ ਪੈਸੇ ਭੇਜ ਦਿੰਦੇ ਨੇ ਵੀ ਬੱਚਿਆਂ ਦਾ ਦਾਖਲਾ ਭਰੋ, ਪਰ ਹੁਣ ਵੀ ਦਾਖਲਾ ਮੂਹਰੇ ਆਇਆ ਪਿਆ ਜੀ।
ਹੂੰ
ਅਤੇ ਪਰ ਹੁਣ ਅਸੀਂ ਵਾਰ-ਵਾਰ ਮੰਗਤੇ ਥੋੜ੍ਹੀ ਬਣਾਂਗੇ ਜੀ ਹਰੇਕ ਤੋਂ, ਇਹ ਭੀਖ ਮੰਗਣ ਦਾ ਕੰਮ ਹੋ ਜਾਂਦਾ ਕਿ ਅਸੀਂ ਗੁਰੂ ਨੇ ਸਿੱਖਾਂ ਨੂੰ ਮੰਗਣ ਲਈ ਨਹੀਂ ਸਿੱਖ ਬਣਾਇਆ, ਸਿੱਖ ਕੌਮ ਸਾਜੀ, ਉਹਨਾਂ ਨੂੰ ਆਪਣੀ ਕਿਰਤ ਕਰਕੇ ਆਪਦਾ ਯਾਨੀ ਕਿ ਕਿਰਤ ਕਰਕੇ ਪਾਲਣ ਪੋਸ਼ਣ ਲਈ ਬਣਾਇਆ, ਨਾ ਕਿ ਸਿੱਖ ਸੰਗਤਾਂ ਤੋਂ ਮੰਗਣ ਦੇ ਲਈ।
ਹੂੰ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਇਹਦੇ 'ਚ ਤੁਹਾਨੂੰ ਕਿੰਨਾ ਕੁ ਵਿਸ਼ਵਾਸ ਸੀ ਤੇ ਤੁਸੀਂ ਬਿਲਕੁਲ ਨੇੜੇ ਵੇਖਿਆ ਹਨਾ, ਤੁਸੀਂ ਸਭ ਤੋਂ ਵੱਧ ਨੇੜੇ ਰਹੇ ਹੋ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਗੋਲਕ ਕਿੱਥੇ ਵਰਤੀ ਜਾਂਦੀ ਹੈ?
ਇਹ ਗੋਲਕ ਤਾਂ ਜੀ ਆਪ ਹੀ ਵਰਤੀ ਜਾਂਦੇ ਆ, ਜਿਹੜੇ ਕੜਮ ਚੌਧਰੀ ਮੂਹਰੇ ਰੱਖੇ ਹੋਏ ਨੇ ਜਾਂ ਮੈਨੇਜਰ ਇੰਸਪੈਕਟਰ ਲਾ ਲਓ, ਉਹ ਇਹਨਾਂ ਦੀ ਰਲੀਆਂ ਮਿਲੀਆਂ ਹੁੰਦੀਆਂ ਸਾਰੀਆਂ ਜੀ।
ਹੂੰ ਹੂੰ
ਗੋਲਕਾਂ ਗਿਣ ਕੇ ਹਿਸਾਬ ਕਿਤਾਬ ਹਿਸਾਬ ਕਿਤਾਬ ਕਰਕੇ ਤੁਰ ਜਾਂਦੇ ਨੇ, ਆਪਦੇ ਖਰਚੇ ਲੈ ਜਾਂਦੇ ਨੇ, ਮੈਨੇਜਰਾਂ ਨੂੰ ਖਰਚੇ ਦੇ ਜਾਂਦੇ ਨੇ।
ਹੂੰ ਹੂੰ
ਅਤੇ ਇਹਨਾਂ ਨੂੰ ਸਾਡਾ ਕੀ ਫਿਕਰ ਹੈ? ਅਸੀਂ ਕਿਤੇ ਮਰਜ਼ੀ ਰੁਲੀਏ, ਕਿਵੇਂ ਸਾਡੇ ਬੱਚੇ ਰੁਲਣ, ਕਿਵੇਂ ਅਸੀਂ ਬੱਚੇ ਪੜ੍ਹਾਈਏ। ਸਾਨੂੰ 8000 ਦਿੰਦੇ, ਬਾਹਲਾ ਮੰਨਦੇ ਨੇ।
ਹੂੰ
ਆਪ ਦੇਖੋ 30-30 ਹਜ਼ਾਰ, 25-25 ਹਜ਼ਾਰ ਤਨਖਾਹ ਲੈਂਦੇ ਨੇ ਵਿਹਲੇ ਬਹਿ ਕੇ।
ਹੂੰ।
ਅਸੀਂ ਗੁਰੂ ਦਾ ਕੀਰਤਨ ਕਰਦੇ ਹਾਂ, ਗੁਰੂ ਦੀ ਸੇਵਾ ਕਰਦੇ ਹਾਂ, ਸਾਨੂੰ 8000 ਦੇ ਵਿੱਚ।
ਤੇ ਤੁਸੀਂ ਤੇਲ ਪਾਣੀ ਵੀ ਆਪਦੇ ਪੱਲਿਓਂ ਖਰਚਦੇ ਹੋ, ਕਿਉਂਕਿ ਹੈਂਡੀਕੈਪ ਤੋਂ ਕੋਈ ਬੱਸ ਵਗੈਰਾ ਤੇ ਵੀ ਨਹੀਂ ਜਾ ਸਕਦੇ, ਨਹੀਂ ਤਾਂ ਬੰਦਾ ਚਲੋ ਬੱਸ ਤੇ ਚਲਾ ਜਾਂਦਾ ਹੈ ਹਨਾ, ਵੀ ਥੋੜੀ ਬਚਤ ਹੋ ਜਾਂਦੀ ਹੈ ਤੇਲ ਦੀ।
ਹਾਂਜੀ ਹਾਂਜੀ, ਮੈਂ ਹਰ ਰੋਜ਼ ਸਕੂਟਰੀ 'ਤੇ ਜਾਂਦਾ, ਜਿਵੇਂ ਮੇਰੀ ਸਕੂਟਰੀ ਹੈ ਨਾ, ਮੇਰੇ ਕੋਲ ਹੈਂਡੀਕੈਪਟ ਸਕੂਟਰੀ ਹੈ ਜੀ, ਉਹ 'ਤੇ ਮੈਂ ਰੋਜ਼ ਅਪ ਡਾਊਨ ਸੁਬਾਹ ਜਾਂਦਾ ਸੀ।
ਅੱਛਾ, ਜਿਵੇਂ ਤੁਸੀਂ ਦੱਸਿਆ 60 ਕਿਲੋਮੀਟਰ ਬਣ ਜਾਂਦਾ,
ਹਾਂ, 60 ਕਿਲੋਮੀਟਰ ਪੈਂਦਾ ਇੱਥੋਂ, 15 ਕਿਲੋਮੀਟਰ ਹੈ।
ਉਹ ਵੀ ਤੇਲ ਪਾਣੀ ਨਹੀਂ ਦਿੱਤਾ ਜਾਂਦਾ ਸੀ?
ਉਹ ਕੁਛ ਉੱਥੇ ਕੁਛ ਨਹੀਂ ਦਿੱਤਾ ਜਾਂਦਾ ਸੀ ਜੀ ਮੈਨੂੰ। ਦੇਖੋ 8000 ਦੇ ਵਿੱਚ ਮੈਂ ਕੀ ਕਰ ਲੂੰ? ਨਾ ਕੋਈ ਚਾਹ ਪਾਣੀ, ਨਾ ਦੁੱਧ, ਨਾ ਕੋਈ ਪ੍ਰਸਾਦਾ। ਅਤੇ ਉੱਥੇ ਨਾ ਜੀ ਜਿਵੇਂ ਹੁਣ ਸਰਦੀਆਂ ਲੰਘ ਗਈਆਂ ਹੁਣ, ਉੱਥੇ ਗੀਜ਼ਰ ਵੀ ਮੈਂ ਆਪਦੇ ਪੈਸਿਆਂ ਦਾ ਲੈ ਕੇ ਲਾਇਆ, ਉੱਥੇ ਗੀਜ਼ਰ ਲਾਇਆ ਹੋਇਆ, ਪਰ ਇਹਨਾਂ ਵੱਲੋਂ ਨਹੀਂ ਕਿਹਾ ਵੀ ਹਾਂ ਰਾਗੀ ਹੈਂਡੀਕੈਪਟ ਆ, ਇਹਨੂੰ ਠੰਡੇ ਪਾਣੀ ਦੀ ਪ੍ਰੋਬਲਮ ਆਉਂਦੀ ਆ, ਵੀ ਅਸੀਂ ਗੀਜ਼ਰ ਲਵਾ ਕੇ ਦੇ ਦਈਏ।
ਹੂੰ। ਅੱਛਾ
ਆਪਦੇ ਕਮਰਿਆਂ ਦੇ ਵਿੱਚ ਗੀਜ਼ਰ, ਏਸੀ ਸਭ ਕੁਛ ਲੱਗਿਆ ਹੋਇਆ।
ਅੱਛਾ, ਇੰਨਾ ਵਿਤਕਰਾ ਹੈ ਜਿਹੜਾ ਉਹ ਆਮ ਮਤਲਬ ਲੋਕਾਂ ਨਾਲ ਕੀਤਾ ਜਾਂਦਾ ਜਾਂ ਆਮ ਪਾਠੀਆਂ ਨਾਲ ਕੀਤਾ ਜਾਂ ਗਰੀਬਾਂ ਨਾਲ।
ਹਾਂਜੀ ਹਾਂਜੀ ਹਾਂਜੀ, ਜਾਣੀ ਕਿ ਮੈਂ ਤਾਂ, ਹਾਂਜੀ, ਮੈਂ ਤਾਂ ਵੀ ਦੇਖੋ ਜਿੰਨੇ ਰਾਗੀ ਬਣਦੇ ਨੇ, ਇਹ ਚੱਲ ਸਾਡੀ ਤਾਂ ਉਮਰ ਲੰਘ ਗਈ, ਮੈਂ ਤਾਂ ਜਿਹੜੇ ਨਵੇਂ ਰਾਗੀ ਬਣਦੇ ਆ ਆਪਦੇ ਬੱਚਿਆਂ ਨੂੰ ਵੀ ਜਾਣੀ ਕਿ ਵੀ ਸੋਚ ਹੈ ਵੀ ਇਹਨਾਂ ਨੂੰ ਰਾਗੀ ਨਹੀਂ ਬਣਾਉਣਾ।
ਹੂੰ
ਜਿਹੜੇ ਹੁਣ ਮੁੰਡੇ ਦੇਖੋ ਗਰੀਬ ਘਰਾਂ ਦੇ ਡਿਪਲੋਮੇ ਕਰ ਰਹੇ ਨੇ, ਗੁਰਮਤਿ ਸੰਗੀਤ ਦੇ ਡਿਪਲੋਮੇ ਕਰ ਰਹੇ ਨੇ, MA ਵਗੈਰਾ ਕਰ ਰਹੇ ਨੇ ਜਾਂ ਸੰਗੀਤ ਦੀਆਂ ਕੋਈ ਵੀ ਡਿਗਰੀਆਂ ਕਰ ਰਹੇ ਨੇ, ਪਰ ਉਹਨਾਂ ਨੇ ਜੇ 8-8 ਹਜ਼ਾਰ ਦੇ ਵਿੱਚ 3-3 ਸਾਲ ਭੌਂਕਣਾ, ਉਹਨਾਂ ਲਈ ਮੈਂ ਤਾਂ ਇਹੀ ਬੇਨਤੀ ਕਰੋ, ਇਹਦੇ ਨਾਲ ਤਾਂ ਕੋਈ ਹੋਰ ਨੌਕਰੀਆਂ ਕਰ ਲਓ, ਕੋਈ ਕੋਰਸ ਕਰ ਲੈਣ, ਸਰਕਾਰੀ ਟੀਚਰ ਲੱਗ ਜਾਣ, ਪੁਲਿਸ ਦੇ ਵਿੱਚ ਮਿਹਨਤ ਕਰ ਲੈਣ ਜਾਂ ਫੌਜ 'ਚ ਭਰਤੀ ਹੋ ਜਾਣ।
ਹੂੰ ਹੂੰ ਹੂੰ
ਪਰ ਮੈਂ ਨਹੀਂ ਕਹਿੰਦਾ ਵੀ ਕੋਈ ਰਾਗੀ ਬਣ ਜੇ। ਕਿਉਂ ਮੈਂ ਇੰਨੀ ਉਮਰ ਕੱਢਤੀ 8000 'ਤੇ, ਕਿਤੇ 6000 'ਤੇ, ਮੈਂ ਕੋਈ 20,000 ਕਦੇ ਹੱਥੀਂ ਆਪਦੇ ਗਿਣ ਕੇ ਨਹੀਂ ਦੇਖਿਆ, 20 ਜਾਂ 30,000, 50,000 ਕਦੇ ਅੱਜ ਤੱਕ ਮੈਂ ਆਪਦੇ ਹੱਥੀਂ ਗਿਣ ਕੇ ਨਹੀਂ ਦੇਖਿਆ ਜੀ।
ਹੂੰ
ਪਰ ਕਿਉਂ ਹੁਣ ਇਹ 8000 ਦੇ ਵਿੱਚੋਂ ਕੀ ਗਿਣ ਲਾਂਗੇ? ਖਰਚਾ ਤਾਂ ਘਰ ਦਾ ਪਹਿਲਾਂ ਹੋਇਆ ਪਿਆ ਹੁੰਦਾ, ਜਦੋਂ ਤਨਖਾਹ ਲੈਂਦੇ ਉਹਦੀ ਘਰੇ ਸਾਨੂੰ ਦੇਣੇ ਪੈਂਦੇ ਆ, ਉਧਾਰ ਸਾਰ ਸੌਦਾ ਲੈ ਲਿਆ, ਕਿਤੇ ਸਿਲੰਡਰ ਭਰਾ ਲਿਆ ਜਾਂ ਦੁੱਧ ਦਾ ਖਰਚਾ ਕਹਿ ਲਓ, ਹੋਰ ਨਿੱਕੇ ਮੋਟੇ ਚਲੋ ਬੱਚੇ ਢਿੱਲ ਮੱਠ ਵੀ ਹੁੰਦੀ ਹੈ, ਨਿੱਕੇ ਨਿੱਕੀਆਂ ਦੇਖੋ ਬਿਮਾਰੀਆਂ ਚੱਲਦੀਆਂ ਹੈ ਨਾ ਜੀ।
ਹੂੰ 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 ਹੂੰ
ਅਤੇ ਅਸੀਂ ਕੀ ਆਪਦੇ ਭਵਿੱਖ 'ਚ ਬਣਾ ਲਾਂਗੇ, ਕੀ ਬੱਚਿਆਂ ਲਈ ਬਣਾ ਦਾਂਗੇ, ਕੀ ਬੱਚਿਆਂ ਨੇ ਅਸੀਂ ਵੱਡੀਆਂ ਡਿਗਰੀਆਂ ਕਰਾ ਦਾਂਗੇ।
ਹੂੰ ਹੂੰ। ਉੱਦਾਂ ਬੱਚੇ ਤੁਸੀਂ ਗੁਰਸਿੱਖੀ ਨਾਲ ਜੋੜ ਕੇ ਰੱਖੇ ਸੀ ਜੀ? ਤੁਹਾਡੇ ਜਿਵੇਂ ਤੁਸੀਂ ਦੱਸਿਆ 2 ਬੇਟੀਆਂ 2 ਬੇਟੇ ਆ।
ਹਾਂਜੀ, ਬੱਚੇ ਆਪਣੇ ਕੇਸਾਧਾਰੀ ਨੇ ਅਤੇ ਉਹ ਅਕਾਲ ਅਕੈਡਮੀ 'ਚ ਪੜ੍ਹਦੇ ਨੇਗੇ ਵਧੀਆ।
ਅੱਛਾ ਅੱਛਾ।
ਚਲੋ ਹਾਲੇ ਨਿਆਣੇ ਨੇ, ਚਲੋ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਹਿੰਦੇ ਚਲੋ ਗੁਰਬਾਣੀ ਨਾਲ ਮੋਹ ਤਾਂ ਪਾਉਣ, ਆਪਾਂ ਸਾਨੂੰ ਗੁਰਬਾਣੀ ਨਾਲ ਟੁੱਟਣਾ ਨਹੀਂ ਚਾਹੀਦਾ ਅਤੇ ਨਾ ਹੀ ਅਸੀਂ ਬੱਚਿਆਂ ਨੂੰ ਤੋੜੀਏ।
ਹੂੰ ਹੂੰ
ਪਰ ਇਹ ਨਹੀਂ ਕਹਿੰਦਾ ਵੀ ਅਸੀਂ ਰਾਗੀ ਬਣਾ ਦਾਂਗੇ ਜਾਂ ਗ੍ਰੰਥੀ ਬਣਾ ਦਾਂਗੇ, ਕਿਉਂ ਅਸੀਂ ਬਹੁਤ ਕੁਝ ਦੇਖ ਲਿਆ, ਅਸੀਂ ਤਾਂ ਝੱਲ ਗਏ ਚਲੋ ਜੀ, ਹੈ ਨਾ ਜੀ।
ਹੂੰ
ਤੇ ਪਰ ਅੱਜ ਜਿਹੜੇ ਹੁਣ ਬੱਚੇ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਨਹੀਂ ਚਾਹੁੰਦੇ।
ਹੂੰ ਹਰੇਕ ਫੀਲਡ ਦੇ ਵਿੱਚ ਕੀ ਹੁੰਦਾ ਕਿ ਜਿਹੜੀ ਪਿਤਾ ਦਾ ਕਿੱਤਾ ਹੁੰਦਾ ਉਹ ਬੱਚੇ ਅਪਣਾਉਂਦੇ ਆ, ਚਾਹੇ ਉਹ ਕੁਛ ਵੀ ਹੋਵੇ, ਤੇ ਉਹਨੂੰ ਬੱਚੇ ਅਪਣਾਉਂਦੇ ਆ। ਕਹਿੰਦੇ ਹੁੰਦੇ ਨਾ ਕਿ ਜੇ ਕਿਸੇ ਦਾ ਪਿਤਾ ਮਾਸਟਰ ਹੈ ਤਾਂ ਬੱਚਾ ਵੀ ਮਗਰ ਮਾਸਟਰ ਹੋਊਗਾ, ਡਾਕਟਰ ਹੈ ਤਾਂ ਬੱਚਾ ਵੀ ਮਗਰ ਡਾਕਟਰ ਹੋਊਗਾ। ਪਰ ਕਿੰਨੀ ਦੁੱਖ ਦੀ ਗੱਲ ਹੈ, ਸਿੱਖ ਪੰਥ ਦੇ ਵਿੱਚ ਜਿਹੜਾ ਵਿਅਕਤੀ ਆਪ ਸਾਰੀ ਉਮਰ ਪਾਠੀ ਰਿਹਾ, ਰਾਗੀ ਰਿਹਾ, ਉਹ ਅੱਜ ਆਪਣੇ ਮੂੰਹੋਂ ਕਹਿ ਰਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਆ ਜਿਹੜੇ ਉਹ ਪਾਠੀ ਬਣਨ ਜਾਂ ਰਾਗੀ ਬਣਨ। ਤੇ ਇਹਦੇ ਬਾਰੇ ਸਾਡੇ ਜਿਹੜੀਆਂ ਕਮੇਟੀਆਂ ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਹਾਂਜੀ, ਇੱਕ ਗੱਲ ਹੋਰ ਦੇਖੋ, ਸਾਡੇ ਇੱਥੇ ਮਾਨਸਾ ਦੇ ਗ੍ਰੰਥੀ ਸਾਹਿਬ ਹੈ, ਉਹ ਨਾ ਸਰਸਾ ਰੋਡ ਦੇ ਵਿੱਚ ਉਹ ਨਿੱਕੀਆਂ ਨਿੱਕੀਆਂ ਵਿਚਾਰਾ ਕੁਰਕਰਿਆਂ ਦੇ ਪੈਕਟ ਵੇਚਦਾ ਜਾਂ ਜਿਹੜੇ ਮੱਛਰ ਵਾਲੀਆਂ ਜਾਲੀਆਂ ਵੇਚਦੇ ਆ ਮੋਟਰ ਉਹ ਵੇਚਦਾ।
ਹੂੰ। ਅੱਛਾ।
ਇੱਕ ਸਾਡੇ ਅਵਤਾਰ ਸਿੰਘ ਰਾਗੀ ਮਾਨਸਾ ਦੇ ਰਾਗੀ ਨੇ, ਉਹ ਮੇਰੇ ਪਿੰਡ ਦੇ ਰਾਗੀ ਨੇ, ਉਹ ਵੀ ਉੱਥੋਂ ਇਹ ਡਿਊਟੀ ਤੋਂ ਪਾਸੇ ਕਰਿਆ ਹੋਇਆ।
ਹੂੰ। ਅੱਛਾ।
ਹਾਂਜੀ, ਦੇਖੋ ਰਾਗੀ ਇੱਕ ਮਾੜਾ ਹੋ ਜੂ, ਦੋ ਮਾੜੇ ਹੋ ਜਾਣੇ, ਸਾਰੇ ਤਾਂ ਨਹੀਂ। ਚਲੋ ਮੈਂ ਮੰਨ ਲਓ ਮੈਂ ਮਾੜਾ, ਹੈ ਨਾ ਜੀ, ਪਰ ਉਹ ਅਵਤਾਰ ਸਿੰਘ ਰਾਗੀ ਉਹਨੂੰ ਪੁੱਛਿਆ ਜਾਵੇ, ਉਹਨੂੰ ਹਟਾਇਆ ਹੋਇਆ।
ਹੂੰ
ਅਤੇ ਇੱਥੇ ਬਰੇ ਸਾਹਿਬ ਗੁਰਦੁਆਰਾ 3-4 ਬੰਦੇ ਇੱਥੋਂ ਹਟਾਤੇ।
ਹੂੰ
ਅਤੇ ਪਰ ਦੇਖੋ ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਪਰ ਸਾਡੀਆਂ ਉਹ ਗਲਤੀਆਂ ਨਹੀਂ ਜੋ ਵੱਡੇ ਵੱਡੇ ਲੋਕ ਵੱਡੀਆਂ ਵੱਡੀਆਂ ਗਲਤੀਆਂ ਕਰਦੇ ਨੇ। ਸਾਡੀ ਤਾਂ ਗਲਤੀ ਬਸ ਇੱਕ ਕੀਰਤਨ ਸਤਿਕਾਰ ਦੀ ਹੈ।
ਹੂੰ
ਗਲਤੀ ਤਾਂ ਉਹ ਹੁੰਦੀ ਹੈ ਜਾਂ ਅਸੀਂ ਗੱਲਾ ਭੰਨ ਲਿਆ ਜਾਂ ਗੱਲੇ ਤੋਂ ਪੈਸੇ ਚੱਕ ਲਏ, ਵਾਰ-ਵਾਰ ਦੇਖੋ ਗੱਲ ਕਰਦੇ ਚੰਗੇ ਨਹੀਂ ਲੱਗਦੇ।
ਹਾਂ।
ਅਤੇ ਜਾਂ ਵੀ ਮੈਂ ਕਿਸੇ ਇੰਸਪੈਕਟਰ ਜੇਬ ਕਤਰ ਲਈ ਜਾਂ ਮੈਨੇਜਰ ਦੀ ਜੇਬ ਕਤਰ ਲਈ, ਉਹ ਚੋਰੀਆਂ ਹੁੰਦੀਆਂ ਨੇ ਜੀ।
ਹੂੰ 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 ਉਹ ਚੋਰੀਆਂ ਹੁੰਦੀਆਂ ਨੇ।
ਹੁਣ ਜਿਹੜਾ ਸਾਨੂੰ ਕੀਰਤਨ ਸਤਿਕਾਰ ਵਿੱਚ ਗੁਰਬਾਣੀ ਦਾ ਸਤਿਕਾਰ ਕੀਤਾ, ਉਹ ਕੋਈ ਨਾ ਕਿ ਸਾਡਾ ਵੀ ਗੁਰਬਾਣੀ ਕੀਰਤਨ ਕਰ ਰਹੇ ਨੇ, ਉਹ ਭੇਟਾ ਉਹਦੇ ਪਿੱਛੇ ਡਿਊਟੀ ਤੋਂ ਹਟਾਉਣਾ ਕਿਤੇ ਵੀ ਨਹੀਂ।